ਅੱਜ ਪੰਜਾਬ ਵਿਧਾਨ ਸਭਾ ਸੈਸ਼ਨ ਤੋਂ ਪਹਿਲਾਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਆਮ ਆਦਮੀ ਪਾਰਟੀ ਤੇ ਗੰਭੀਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਚੋਣਾਂ ਜਿੱਤਣ ਲਈ ਗੈਂਗਸਟਰਾਂ ਦੀ ਵਰਤੋਂ ਕਰਦੀ ਹੈ। ਉਹਨਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਲੁਧਿਆਣਾ ਅਤੇ ਡੇਰਾ ਬਾਬਾ ਨਾਨਕ ਦੀਆਂ ਹੋਈਆਂ ਜਿਮਨੀ ਚੋਣਾਂ 'ਚ ਵੀ ਉਹਨਾਂ ਵੱਲੋਂ ਗੈਂਗਸਟਰਾਂ ਦੀ ਵਰਤੋਂ ਕੀਤੀ ਗਈ ਹੈ ਤੇ ਆਉਣ ਵਾਲੀਆਂ ਚੋਣਾਂ 'ਚ ਵੀ ਇਹ ਗੈਂਗਸਟਰਾਂ ਦੀ ਮਦਦ ਲੈ ਸਕਦੇ ਹਨ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ।
ਇਹ ਗੈਂਗਸਟਰਾਂ ਦੀ ਗੱਲ ਤੇ ਤੁਸੀਂ ਭਗਵੰਤ ਨਾਲ ਕਰੋ, ਕਿਉਂਕਿ ਇਹ ਸਾਰੇ ਇਹਨਾਂ ਦੇ ਤਾਲਮੇਲ 'ਚ ਨੇ। ਲਾਰੈਂਸ ਬਿਸ਼ਨੋਈ ਦੇ ਜਿਹੜੇ ਇੰਟਰਵਿਊ ਸੀਆਈਏ 'ਚ ਜਿਹੜੀ ਸਰਕਾਰ ਕਰਾ ਸਕਦੀ ਹੈ, ਤੁਸੀਂ ਸਮਝਦੇ ਹੋ ਕਿ ਉਹਨਾਂ ਦਾ ਤਾਲਮੇਲ ਇਹਨਾਂ ਨਾਲ ਨਹੀਂ? ਜਲੰਧਰ ਵੈਸਟ ਦੀ ਇਲੈਕਸ਼ਨ 'ਚ ਇੱਕ ਗੈਂਗਸਟਰ ਨੂੰ ਪਟਿਆਲੇ ਦੀ ਜੇਲ੍ਹ 'ਚੋਂ ਕਰਕੇ ਇਹਨਾਂ ਵੋਟਾਂ ਵਾਸਤੇ ਵਰਤਿਆ। ਡੇਰਾ ਬਾਬਾ ਨਾਨਕ ਦੀ ਇਲੈਕਸ਼ਨ 'ਚ ਇਹਨਾਂ ਇੱਕ ਗੈਂਗਸਟਰ ਵਰਤਿਆ ਜੀ। ਹੋਰ ਵੀ ਜਿਹੜੀਆਂ ਆਉਣ ਵਾਲੀਆਂ ਬਾਈ ਇਲੈਕਸ਼ਨ ਹੈ, ਇੱਥੇ ਵੀ ਇਹਨਾਂ ਦਾ ਇਸਤੇਮਾਲ ਕਰਨਗੇ। ਸਰਕਾਰਾਂ ਨਾਲ ਹੀ ਗੈਂਗਸਟਰਾਂ ਦੇ ਤਾਲੁਕ ਹੁੰਦੇ, ਹੋਰ ਕਿਹਦੇ ਨਾਲ ਹੋਣੇ ਨੇ? ਜਾਂ ਪੁਲਿਸ ਨਾਲ ਤਾਲੁਕ ਨੇ ਜਾਂ ਭਗਵੰਤ ਨਾਲ ਹੋਣੇ ਨੇ। ਇਹ ਗੈਂਗਸਟਰਾਂ ਦੀ ਗੱਲ ਤੇ ਤੁਸੀਂ ਭਗਵੰਤ ਨਾਲ ਕਰੋ, ਕਿਉਂਕਿ ਇਹ ਸਾਰੇ ਇਹਨਾਂ ਦੇ ਤਾਲਮੇਲ 'ਚ ਨੇ। ਲਾਰੈਂਸ ਬਿਸ਼ਨੋਈ ਦੇ ਜਿਹੜੇ ਇੰਟਰਵਿਊ ਸੀਆਈਏ 'ਚ ਜਿਹੜੀ ਸਰਕਾਰ ਕਰਾ ਸਕਦੀ ਹੈ, ਤੁਸੀਂ ਸਮਝਦੇ ਹੋ ਕਿ ਉਹਨਾਂ ਦਾ ਤਾਲਮੇਲ ਇਹਨਾਂ ਨਾਲ ਨਹੀਂ? ਜਲੰਧਰ ਵੈਸਟ ਦੀ ਇਲੈਕਸ਼ਨ 'ਚ ਇੱਕ ਗੈਂਗਸਟਰ ਨੂੰ ਪਟਿਆਲੇ ਦੀ ਜੇਲ੍ਹ 'ਚੋਂ ਕਰਕੇ ਇਹਨਾਂ ਵੋਟਾਂ ਵਾਸਤੇ ਵਰਤਿਆ। ਡੇਰਾ ਬਾਬਾ ਨਾਨਕ ਦੀ ਇਲੈਕਸ਼ਨ 'ਚ ਇਹਨਾਂ ਇੱਕ ਗੈਂਗਸਟਰ ਵਰਤਿਆ ਜੀ। ਹੋਰ ਵੀ ਜਿਹੜੀਆਂ ਆਉਣ ਵਾਲੀਆਂ ਬਾਈ ਇਲੈਕਸ਼ਨ ਹੈ, ਇੱਥੇ ਵੀ ਇਹਨਾਂ ਦਾ ਇਸਤੇਮਾਲ ਕਰਨਗੇ। ਸਰਕਾਰਾਂ ਨਾਲ ਹੀ ਗੈਂਗਸਟਰਾਂ ਦੇ ਤਾਲੁਕ ਹੁੰਦੇ, ਹੋਰ ਕਿਹਦੇ ਨਾਲ ਹੋਣੇ ਨੇ? ਜਾਂ ਪੁਲਿਸ ਨਾਲ ਤਾਲੁਕ ਨੇ ਜਾਂ ਭਗਵੰਤ ਨਾਲ ਹੋਣੇ ਨੇ।